ਪਿੰਡ ਫਰਾਲਾ ਵਿਖੇ ਮਨਾਇਆ ਗਿਆ ਤੀਆਂ ਦਾ ਤਿਉਹਾਰ, ਵੱਖਰੀ ਹੀ ਛਾਪ ਛੱਡ ਗਿਆ ਮੇਲਾ ਪਿੰਡ ਫਰਾਲੇ ਦੀਆਂ ਤੀਆਂ। ਅੱਲ੍ਹੜ ਮੁਟਿਆਰਾਂ ਨੇ ਨੱਚ ਟੱਪ ਕੇ ਭੰਗੜੇ ਪਾਏ, ਬੋਲੀਆਂ ਪਾਈਆਂ। ਪਿੰਡ 'ਚ ਘੁੰਮਦਾ ਘੁਮਾਉਂਦਾ ਲੜਕੀਆਂ ਦਾ ਝੁੰਡ ਜਦੋਂ ਭਰੋਲੀ ਮੋੜ ਪਹੁੰਚਿਆ ਤਾਂ ਪਿੰਡ ਦੀ ਪੰਚਾਇਤ ਨੇ ਜੀ ਆਇਆਂ ਆਖਿਆ। ਲੰਬੀ ਉਮਰਾਂ ਦੀਆਂ ਕੀਤੀਆਂ ਕਾਮਨਾਵਾਂ। ਪਿੰਡ ਦੇ ਸਰਪੰਚ ਸਰਦਾਰ ਮਹਿੰਦਰ ਸਿੰਘ ਨੇ ਅਰਦਾਸ ਕੀਤੀ ਕਿ ਪਿੰਡ ਵਿੱਚ ਇਦਾਂ ਹੀ ਖੁਸ਼ੀਆਂ ਤੇ ਖੇੜੇ ਬਣੇ ਰਹਿਣ। ਲੜਕੀਆਂ ਨੇ ਗਿੱਧੇ ਤੇ ਭੰਗੜੇ ਦੇ ਦੋ ਝੁੰਡ, ਇੱਕ ਸੰਧਵਾਂ ਫਰਾਲਾ ਤੇ ਦੂਜਾ ਫਰਾਲਾ ਨੋਖਰਵਾਲ ਰੋਡ ਤੇ ਗਿੱਧੇ ਪੈਂਦੇ ਵੱਖਰਾ ਹੀ ਨਜ਼ਾਰਾ ਪੇਸ਼ ਕਰਦੇ ਸੀ। ਆਖਰ ਖੁਸ਼ੀਆਂ ਖੇੜੇ ਗਿੱਧੇ ਭੰਗੜੇ ਵਖੇਰਦਾ ਹੋਇਆ ਮੇਲਾ ਸਮਾਪਤ ਹੋਇਆ। ਪਿੰਡ ਫਰਾਲਾ ਦੇ ਸਰਪੰਚ ਕੈਪਟਨ ਮਹਿੰਦਰ ਸਿੰਘ, ਸਾਬਕਾ ਸਰਪੰਚ ਹਰਭਜਨ ਸਿੰਘ, ਪ੍ਰੋਫੈਸਰ ਪ੍ਰਗਟ ਸਿੰਘ, ਡਾਕਟਰ ਸੁਭਾਸ਼ ਪਾਸੀ, ਸੰਤੋਖ ਸਿੰਘ, ਹਰਚਰਨ ਸਿੰਘ, ਮੀਤਾ ਲੰਬੜਦਾਰ, ਮੋਤਾ ਸਿੰਘ ਲੰਬੜਦਾਰ, ਮਨਿੰਦਰ ਸਿੰਘ, ਪ੍ਰੇਮਾ ਚੰਨਾ, ਡਾਕਟਰ ਜੋਸ਼ੀ, ਸੁੱਖਾ ਯੋਧੀ, ਵੀਰ ਨਿੱਜਰ, ਪ੍ਰਧਾਨ ਵੀਰਾ, ਬਾਲੀ ਪੰਚ, ਰਾਣਾ ਪੰਚ, ਜੱਸਾ ਪੰਚ, ਕਾਂਤਾ ਪੰਚ, ਮੰਨਾ, ਜੀਤਾ ਨੱਬਾ, ਮੁਖਾ ਯੂਕੇ, ਬਲੈਤੀਆ ਕੇਛਾ, ਸੋਨੂ ਮੱਠਿਆਂ ਦਾ, ਜੋਤੀ ਤੇ ਡਾਕਟਰ ਬਲਕਾਰ ਕਟਾਰੀਆ ਨੇ ਸਵਾਗਤ ਕੀਤਾ। ਪਕੌੜੇ ਪਚ ਗਏ, ਹੁਣ ਸਪੀਡ ਵਧਾਈ ਵਾ ਥੋੜੀ ਜਿਹੀ।
ਵੱਲੋਂ ਇਹਨਾਂ ਦਾ ਸਵਾਗਤ ਕਰਦੇ ਹਾਂ ਨਿੱਘਾ ਬਹੁਤ ਜੀ ਆਇਆਂ ਕਹਿੰਦੇ ਇਹਨਾਂ ਨੂੰ ਕਿ ਸਾਡੇ ਪਿੰਡ ਦਾ ਮੇਲਾ ਇੱਦਾਂ ਹੀ ਗਾਂਹ ਵਧੂ ਲੱਗਦਾ ਰਹੇ, ਜੋ ਕਿ ਅਸੀਂ ਇਹਨਾਂ ਮਾਤਾ ਭੈਣਾਂ ਨੂੰ ਆਪਣੀਆਂ ਨੂੰ ਇੱਦਾਂ ਹੀ ਦੇਖੀ ਜਾਈਏ ਤੇ ਇਹਨਾਂ ਦੀ ਸੇਵਾ ਕਰੀਏ। ਠੀਕ ਹੈ ਜੀ। ਬਾਕੀ ਤੁਸੀਂ ਇਹਨਾਂ ਦੇਖ ਸਕਦੇ ਆ ਕਿੱਦਾਂ ਸਾਰੀਆਂ ਧੀਆਂ ਭੈਣਾਂ ਆਪਣੀਆਂ ਸਜੀਆਂ ਪਈਆਂ ਨੇ, ਆਪਣਾ ਤਿਉਹਾਰ ਮਨਾ ਰਹੀਆਂ ਨੇ। ਬਹੁਤ ਹੀ ਖੁਸ਼ੀ ਦਾ ਮੌਕਾ ਆ। ਅਸੀਂ ਸਾਰਿਆਂ ਵੱਲੋਂ, ਆਪਣੀ ਪੰਚਾਇਤ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ, ਐਨ ਆਰ I ਵੀਰਾਂ ਵੱਲੋਂ ਇਹਨਾਂ ਨੂੰ ਵਧਾਈਆਂ ਦਿੰਦੇ ਆ ਕਿ ਜੋ ਕਿ ਸਾਡੇ ਵਿਰਸੇ ਨੂੰ ਇੱਦਾਂ ਹੀ ਸੰਭਾਲ ਕੇ ਰੱਖਣ।
ਸੰਭਾਲ ਕੇ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।